ਹਾਂਜੀ, ਸਤਿ ਸ੍ਰੀ ਅਕਾਲ ਜੀ। ਅ, ਸਾਡੇ ਵੱਡੇ ਵੀਰ ਰੱਬੀ ਵੀਰ ਤੇ ਵਿੱਕੀ ਵੀਰ ਹਿੱਸੋਵਾਲ ਵਾਲਿਆਂ ਵੱਲੋਂ ਅੱਜ ਪਿੰਡ ਚੱਕਰ ਬੂਟਿਆਂ ਦੀ ਸੇਵਾ ਕੀਤੀ ਗਈ ਹੈ। ਤਿੰਨ ਸੌ ਬੂਟੇ ਭੇਜੇ ਗਏ ਆ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਵੱਲੋਂ ਪਿੰਡ ਚੱਕਰ ਵਾਸਤੇ, ਗਰਾਊਂਡ ਵਾਸਤੇ ਅਤੇ ਬੱਚਿਆਂ ਵਾਸਤੇ ਤਿੰਨ ਸੌ ਬੂਟੇ ਭੇਜੇ ਗਏ ਹਨ।
ਇੱਕ ਮਾਰ ਖਿੱਚ ਲੂੰ ਹੈ ਹੈ ਪਾਪਾ ਪਾਪਾ।
ਘਰੇ ਲਾ ਲਏ ਸਾਰੇ ਫਲਾਂ ਫਰੂਟਾਂ ਵਾਲੇ ਬੂਟੇ ਆ। ਤੇ ਇੱਕ ਮੈਂ ਇਹ ਕਹਿਣਾ ਸੀਗਾ ਵੀ ਅ, ਇੱਕ ਤਾਂ ਅੱਜ ਜਿਵੇਂ ਹੋਇਆ ਸੀਗਾ, ਅੰਕਲ ਹੋਣੀ ਲੰਘੇ ਜਾਂਦੇ ਸੀਗੇ, ਸਾਰੇ ਜਾਣੇ ਆਈਂ ਖੜੇ ਸੀਗੇ, ਠੀਕ ਆ। ਸਾਰੇ ਜਾਣੇ ਧਿਆਨ ਰੱਖਿਆ ਕਰੋ, ਜਿਵੇਂ ਕੋਈ ਬਾਹਰ ਖੜਾ ਹੁੰਦਾ ਉਹਨਾਂ ਨੂੰ ਸਤਿ ਸ੍ਰੀ ਅਕਾਲ ਜ਼ਰੂਰ ਬੁਲਾ ਦਿਆ ਕਰੋ, ਠੀਕ ਆ। ਜੇ ਉਹ ਤੁਸੀਂ ਗੇਮ ਲਾਉਂਦੇ ਆ ਤੇ ਇੱਕ ਉਹ ਤੋਂ ਬਾਅਦ 'ਚ ਜਿਵੇਂ ਹੁਣ ਤੁਹਾਨੂੰ ਅੱਜ ਤੋਰਿਆ ਸੀਗਾ ਸਾਰਿਆਂ ਨੂੰ।